ਦੀਖਿਆ ਬਸ ਨਿਰਦੇਸ਼ਾਂ ਦਾ ਇੱਕ ਬੰਡਲ ਨਹੀਂ ਹੈ। ਦੀਖਿਆ ਤੁਹਾਡੀ ਜ਼ਿੰਦਗੀ ਨੂੰ ਛੂਹਣ ਦਾ ਉਹ ਤਰੀਕਾ ਹੈ ਜਿੱਥੇ ਕੋਈ ਤੁਹਾਨੂੰ ਨਹੀਂ ਛੂਹ ਸਕਦਾ। ਉਹ ਤੁਹਾਡੇ ਸਰੀਰ ਨੂੰ ਛੂਹ ਸਕਦੇ ਹਨ, ਤੁਹਾਡੀਆਂ ਭਾਵਨਾਵਾਂ ਨੂੰ, ਮਨ ਨੂੰ ਛੂਹ ਸਕਦੇ ਹਨ, ਬਸ ਇੰਨਾ ਹੀ ਹੈ ਨਾ। ਪਰ ਦੀਖਿਆ ਇੱਕ ਅਜਿਹੀ ਚੀਜ਼ ਹੈ ਜਿੱਥੇ ਅਸੀਂ ਤੁਹਾਡੇ ਵਿਗਿਆਨਮय ਕੋਸ਼ ਦੇ ਮੂਲ ਤੱਤ ਨੂੰ ਬਦਲ ਰਹੇ ਹਾਂ, ਉੱਥੇ ਇੱਕ ਬੀਜ ਬੀਜ ਰਹੇ ਹਾਂ। ਤੁਸੀਂ ਉਸ ਨੂੰ ਨਸ਼ਟ ਨਹੀਂ ਕਰ ਸਕਦੇ ਕਿਉਂਕਿ ਤੁਸੀਂ ਖੁਦ ਵੀ ਉਸ ਨੂੰ ਨਹੀਂ ਛੂਹ ਸਕਦੇ। ਜੇ ਤੁਸੀਂ ਉਸ ਨੂੰ ਉੱਗਣ ਦਿਓ ਤਾਂ ਉਹ ਸਭ ਜੋ ਮੈਂ ਜਾਣਦਾ ਹਾਂ, ਮੇਰੇ ਗੁਰੂ ਜਾਣਦੇ ਸਨ ਅਤੇ ਪੂਰੀ ਪਰੰਪਰਾ ਜਾਣਦੀ ਹੈ, ਤੁਸੀਂ ਇੱਕ ਪਲ ਵਿੱਚ ਜਾਣ ਲਵੋਗੇ। ਜੇ ਤੁਸੀਂ ਉਸ ਨੂੰ ਖਿੜਨ ਦਿਓ ਤਾਂ ਉਹ ਸਭ ਕੁਝ ਜੋ ਜਾਣਨ ਯੋਗ ਹੈ, ਤੁਸੀਂ ਉਸ ਨੂੰ ਬਸ ਅੰਦਰੋਂ ਹੀ ਜਾਣ ਜਾਓਗੇ।